ਰਸੋਈ ਦੇ ਵਿੱਚ ਚੂਹੇ ਚੂਹੀਆਂ ਜਿਹੀਆਂ ਆਉਂਦੀਆਂ ਸੀਗੀਆਂ। ਆਹ ਜਿਹੜੀਆਂ ਹੁਣ ਪੁਰਾਣੀਆਂ ਜਾਲੀਆਂ ਪੁਰਾਣੇ ਮਾਡਲ ਦੀਆਂ ਪੱਟ ਕੇ, ਕਬਜ਼ੇ ਵਾਲੀ ਜਾਲੀ ਆ ਇਹ, ਪੱਟ ਕੇ ਅਤੇ ਹੁਣ ਨਵੀਆਂ ਜਾਲੀਆਂ ਲਾਤੀਆਂ। ਆਹ ਦੇਖੋ, ਭਾਂਡੇ ਧੋਣ ਵਾਲਾ ਸਿੰਕ ਆ ਇਹ। ਇਹਦੇ ਥੱਲੇ ਬੈਠਣਾ ਬਹੁਤ ਔਖਾ ਹੈ ਅਤੇ ਜਾਲੀ ਮਸਾਂ ਲਾਈ ਆ, ਕੰਧ ਦੇ ਨਾਲ ਹੈ ਜਮਾਂ। ਦੋ ਜਾਲੀਆਂ ਨੇਗੀਆਂ, ਇੱਕ ਆਹ ਨਵੀਆਂ ਜਾਲੀਆਂ ਲਾਤੀਆਂ, ਲੌਕ ਵਾਲੀ ਜਾਲੀ ਆ, ਥੱਲਿਓਂ ਚੂਹਾ ਹੁਣ ਲੌਕ ਖੋਲ੍ਹ ਨਹੀਂ ਸਕਦਾ, ਉੱਪਰ ਨਹੀਂ ਚੜ੍ਹ ਸਕਦਾ। ਪਰ ਜੇ ਕਿਤੇ ਇਹ ਐਡੀ ਦੂਰ ਕੰਧ ਦੇ ਨਾਲ ਲੱਗੀ ਹੋਈ ਆ, ਇਹੀ ਜਾਲੀ ਹੁਣ ਇੱਥੇ ਲਾਈ ਹੁੰਦੀ ਇਸ ਜਗ੍ਹਾ 'ਤੇ, ਇੱਥੇ ਜੀ, ਠੀਕ ਹੈ ਜੀ, ਇੱਥੇ ਕੰਮ ਕਰਨਾ ਸੌਖਾ ਸੀਗਾ। ਜੇ ਕਿਤੇ ਹੁਣ ਸਫਾਈ ਕਰਨੀ ਹੋਵੇ, ਉੱਥੇ ਸਾਫ਼ ਕਰਨਾ ਬਹੁਤ ਔਖਾ ਗਾ। ਉੱਧਰ ਵੀ ਦੇਖੋ, ਸਾਫ਼ ਕਰਨਾ ਬਹੁਤ ਔਖਾ, ਵਿੱਚੋਂ ਹੱਥ ਨਹੀਂ ਵੱਜਦਾ ਗਾ, ਕਿਹੜਾ ਬੰਦਾ ਵੜੂਗਾ ਇੱਥੇ, ਸਿਰ ਵੱਜੀ ਜਾਂਦਾ ਉੱਤੇ। ਇਹੀ ਜੇ ਕਿਤੇ ਹੁਣ ਪਾਈਪ ਦਾ ਟੁਕੜਾ ਹੋਰ ਪਾ ਕੇ ਅਤੇ ਇੱਥੇ ਲਾਇਆ ਹੁੰਦਾ ਨੀਵੇਂ, ਇੱਥੋਂ ਸਫਾਈ ਕਰਨੀ ਸੌਖੀ ਸੀਗੀ ਇਹਦੀ ਜਾਲੀ ਦੀ। ਜਾਲੀ ਲਾਉਣੀ ਵੀ ਸੌਖੀ ਸੀ ਅਤੇ ਜੇ ਕਿਸੇ ਜਦੋਂ ਬੰਦਾ ਕੋਈ ਸਾਫ਼ ਕਰਦਾ ਗਾ, ਵਿੱਚੋਂ ਹੱਥ ਹੁੱਥ ਮਾਰ ਕੇ ਵਿੱਚੋਂ ਕੋਈ ਫਸ ਜੇ ਇਹਦੇ ਅਤੇ ਸਾਫ਼ ਕਰਨੇ ਵੀ ਸੌਖੇ ਆ। ਜਾਲੀਆਂ ਇੱਥੇ ਜੇ ਹੋਣੀਆਂ ਚਾਹੀਦੀਆਂ ਹੀ ਆ। ਆਹ ਜਾਲੀ ਇੱਥੇ ਹੋਣੀ ਚਾਹੀਦੀ ਹੈਗੀ ਮੂਹਰੇ ਜੇ, ਮਤਲਬ ਕਿ ਵੀ ਆਹ ਦੇਖੋ, ਹੈਂ, ਜਮਾਂ ਉਹ ਸਿਰੇ 'ਤੇ ਲਾ ਤੀਆਂ। ਦੱਸੋ ਕਿਵੇਂ ਵੜੂਗਾ ਬੰਦਾ ਇਹਦੇ ਵਿੱਚ ਅਤੇ ਕਿਵੇਂ ਸਫਾਈ ਕਰੂਗਾ।